फुल रेंज बनाने आप स्टार्टर, ग्रोवर, फिनिशर, साउथ इंडिकेशन, टीचर्स के लिए फीडबैक स्पेशिलिटीज तो उसी में शुरू होगा। वही डैशबोर्ड। अगर होगा तो हमें एक साल का बिकॉइंग डायलॉग की आवाज सुनाई देनी चाहिए। हाँ। ਬੜਾ ਚਿਰ ਹੋਇਆ ਆਪਾਂ ਐਗਜ਼ੈਕਟਲੀ 2 ਸਾਲਾਂ ਜਿਹੜਾ ਪ੍ਰੋਮਿਸ ਕੀਤਾ ਸੀ 1st ਆਫ ਅਕਤੂਬਰ ਐਮਬੈਸਡਰ ਮੈਡਮ ਕਹਿੰਦੀ ਸੀ ਲੈਟਸ ਸੀ ਆਪਾਂ ਪੂਰਾ ਕਰਤਾ ਜੀ ਐਗਜ਼ੈਕਟ 1 ਸਾਲ ਹੋ 2 ਸਾਲ ਹੋਣ ਲੱਗੇ ਤੇ ਹੈਰਤ ਦੀ ਗੱਲ ਸਰ ਇਹ ਹੈ ਫਾਈਲ ਸਾਡੇ ਵੱਲੋਂ ਲੇਟ ਹੋ ਜਾਂਦੀ ਸੀ ਉਹਨਾਂ ਦੇ ਵੱਲੋਂ ਨਹੀਂ ਹਾਂ ਜੀ ਮੈਂ ਕਹਿੰਦਾ ਜੀ ਫੋਲੋਅ ਅਪ ਕਰਦੇ ਸੀ ਕਿਹੜੀ ਸਰਕਾਰ ਫੋਲੋਅ ਅਪ ਕਰਦੀ ਜੀ ਕਾਗਜ਼ ਲੈ ਆਓ ਤੁਹਾਨੂੰ ਫੋਨ ਆਉਂਦਾ ਜੀ ਲੈਸੈਂਸ ਲੈ ਕੇ ਜਾਓ ਆਪਣਾ ਇਹ ਲੈ ਕੇ ਜਾਓ ਜਿਸਲੇ ਸੁਣਨਾ ਹੈ ਇਹ ਫਿਕਸ ਦੀ ਹੈਗੇ ਆਪਾਂ ਫਰਸਟ ਮੂਵਰ ਹੈਗੇ ਜੀ ਸਪੈਸ਼ਲਾਈਜ਼ਡ ਫੀਡ ਫਿਕਸ ਦੇ ਜ਼ਰੀਏ ਇਹ ਸਾਊਥ ਵਿੱਚ ਹੈਗੇ ਜੀ ਇਹਦੇ ਵਿੱਚ ਫੁੱਲ ਰੇਂਜ ਬਣਾਉਂਦੇ ਆਪਾਂ ਸਟਾਰਟਰ ਗਰੋਅਰ ਫਿਨਿਸ਼ਰ ਸਾਊ ਫੀਡ ਲੈਕਟੇਸ਼ਨ ਜਿਵੇਂ ਗਾਵਾਂ ਦੀ ਹੁੰਦੀ ਹੈ ਨਾ ਬੱਚਿਆਂ ਦੀ ਬੜਿਆਂ ਦੀ ਗੱਬੜਾਂ ਦੀ ਆਪਾਂ ਇਹਦੇ ਵਿੱਚ ਵੀ ਉਹ ਬਣਾਉਂਦੇ ਆ ਬਹੁਤ ਨੀਵੀਂ ਰੀਜ਼ਨੇਬਲ ਰੇਟ ਪਰ ਰਹਤਾ ਹੈ ਮਤਲਬ ਖਲਸੇ ਸਸਤਾ ਹੀ ਰਹਤਾ ਹੈ ਮਤਲਬ ਖਲਸੇ ਸਸਤਾ 30 32 ਰੁਪਏ ਕਿਲੋ ਭਾਜੀ ਇੱਕ ਇਸ ਫੀਡ ਦੀ ਸਪੈਸ਼ਲਿਟੀ ਤੁਸੀਂ ਦੇਖੋਗੇ ਕੋਈ ਡਸਟ ਨਹੀਂ ਮਿਲਣਾ ਇਹੀ ਇਸ ਇੰਪੋਰਟਡ ਮਸ਼ੀਨਰੀ ਦਾ ਕਮਾਲ ਹੈ ਕੋਈ ਵੀ ਜਿਹੜਾ ਜਿਹੜਾ ਪਿੱਸਿਆ ਹੋਇਆ ਰਹਿ ਜਾਂਦਾ ਨਾ ਫੀਡ ਦੇ ਵਿੱਚ ਉਹ ਬਿਲਕੁਲ ਮਾਈਨਰ ਹੈ ਦੇਖੋ ਮੇਰੇ ਹੱਥਾਂ 'ਚ ਹੁਣ ਇੱਕ ਦਿੱਲੇ ਵੀ ਹੋਣੇ ਦਿੱਲੇ ਚੋਏ ਆ ਨੈਗਲੀਜੀਬਲ ਜੈ ਹੈ ਇਹ ਸਪੈਸ਼ਲਿਸਟ ਆਮ ਆਦਮੀ ਗੱਲ ਨੂੰ ਪ੍ਰੂਵ ਤੋਂ ਅੱਗੇ ਪ੍ਰੂਵ ਕਰਦਾ ਬਈ ਇੱਕ ਆਮ ਆਦਮੀ ਹੋ ਸਕਦਾ ਯਸ ਹੁਣ ਸਾਰਿਆਂ ਨੂੰ ਨਾ ਇਹ ਰੋਲਾ ਪਿਆ ਹੋਇਆ ਹੈ ਬਈ ਇਸ ਗੱਲ ਨੂੰ ਮੰਨਿਏ ਕਿੱਥੇ ਇਸਟ ਵੀ ਹੈ ਕਿ ਮਿਨਿਸਟਰ ਵੀ ਕਾਮਨ ਮੈਨ ਸੀਐਮ ਇਹੀ ਇਹੀ ਹੋਣਾ ਚਾਹੀਦਾ हमारे चीफ मिनिस्टर एक ऐसा व्यक्ति जिसने हमेशा पंजाब की जनता की आवाज को अपना मिशन बनाया चाहे किसान हो या युवा शिक्षा हो या रोजगार हेल्थ केयर हो या कोई और इंडस्ट्री उनके फैसले और नीतियां हमेशा रहे हैं लोक हित में नाउ आई वुड लाइक टू कॉल द डग्निटीज मिस मैरीसा हर एक्सीलेंसी मिस मैरीसा केराट्स एंबेसडेट टू इंडिया

Together? Let's cut the ribbon. And here we go!